ਤੇ ਬਈ ਕਿੰਨੇ ਲੋਕਾਂ ਦੀ ਮਤਲਬ ਇਹਦੇ ਵਿੱਚ ਯਾਰ ਜਿਹੜੀ ਹੈਗੀ ਆ ਮੌਤ ਹੋ ਚੁੱਕੀ ਆ?
ਨਹੀਂ ਕਲੀਅਰ ਤਾਂ ਕੁਛ ਕਹਿ ਨਹੀਂ ਸਕਦੇ ਜੀ, ਉਹ 8 ਜਣੇ ਕਹਿ ਰਹੇ ਜੀ।
8 ਜਣੇ।
ਹਾਂ।
ਤਾਂ ਤੁਸੀਂ ਦੋਸਤੋ ਦੇਖੋ ਵੀ ਸਿੱਧੀ ਆ ਕੇ ਉੱਥੇ ਕ੍ਰੈਸ਼ ਹੋਈ ਆ, ਉੱਥੇ ਡਿੱਗੀ ਆ ਕੇ। ਤਾਂ ਬੱਸ ਨੇ ਮਤਲਬ ਆ ਕੇ ਇੱਕਦਮ ਟੇਢੀ ਡਿੱਗ ਗਈ, ਬੱਸ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ, ਸਵਾਰੀਆਂ ਸੀਗੀਆਂ ਜਿਹੜੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਪਿਛਲੇ ਦਿਨ ਯਾਰ ਬਹੁਤ ਮੰਦਭਾਗੀ ਘਟਨਾ ਹੋਈ ਹੈ ਤੇ ਆਪਾਂ ਜਿਉਣਸੋਂ ਵਾਲੇ ਖੜੇ ਆ, ਜਿੱਥੇ ਗੰਦੇ ਨਾਲੇ ਦੇ ਵਿੱਚ ਬੱਸ ਪਲਟ ਗਈ ਸੀਗੀ ਤੇ ਤਕਰੀਬਨ 7-8 ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈਗੀ। ਬਹੁਤ ਮਤਲਬ ਮੰਦਭਾਗੀ ਘਟਨਾ ਹੋਈ ਹੈ ਯਾਰ। ਤੇ ਦੇਖਦੇ ਹਾਂ ਆਪਾਂ ਤੁਹਾਨੂੰ ਸਾਰੀ ਗੱਲਬਾਤ ਦਿਖਾਵਾਂਗੇ ਵੀ ਕਿੱਥੋਂ ਬੱਸ ਪਲਟੀ ਹੈ, ਕਿੱਧਰੋਂ ਆਈ ਸੀ, ਕਿਹਦੀ ਗਲਤੀ ਹੈ ਹਨਾ। ਤੇ ਬਹੁਤ ਹੀ ਮਾੜੀ ਘਟਨਾ ਹੋਈ ਹੈ ਜਿੰਨਾ ਕਿਹਾ ਜਾਵੇ ਤਾਂ ਉਹਨਾਂ ਦੇ ਵਿੱਚ ਕੀ ਸੀਗਾ ਜਿਹੜੇ ਮਾਰੇ ਗਏ ਆ, ਉਹਦੇ ਵਿੱਚ ਇੱਕ 2-3 ਸਾਲਾਂ ਦੀ ਬੱਚੀ ਵੀ ਸੀਗੀ। ਬੱਚੀ ਦਾ ਜਦੋਂ ਪਤਾ ਲੱਗਿਆ ਤਾਂ ਬਹੁਤ ਜ਼ਿਆਦਾ ਦੁੱਖ ਹੋਇਆ ਤੇ ਮਤਲਬ ਯਾਰ ਆਤਮਾ ਝੰਜੋੜੀ ਗਈ। ਤਾਂ ਮਤਲਬ ਐਂ ਦੇਖਿਆ ਜਾਵੇ ਤਾਂ ਵੀ ਉਹ ਤੋਂ ਵਿਚਾਰੀ ਤੋਂ ਕੀ ਮਾੜਾ ਹੋਇਆ ਹਨਾ ਕਿਸੇ ਦਾ। ਤੇ ਚਲੋ ਦੋਸਤੋ, ਹੁਣ ਆਪਾਂ ਤੁਹਾਨੂੰ ਸਾਰੀ ਮਤਲਬ ਥਾਂ ਦਾ ਮਤਲਬ ਜਿਹੜਾ ਗੇੜਾ ਮਰਵਾਉਂਦੇ ਹੈਗੇ, ਕਿੱਥੋਂ ਕੀ ਗੱਲਬਾਤ ਸੀਗੀ। ਤੇ ਹੁਣ ਪਹਿਲਾਂ ਆਪਾਂ ਤੁਹਾਨੂੰ ਰੋਡ ਵੀ ਦਿਖਾ ਦਿੰਨੇ ਹੈਗੇ। ਤੇ ਇਹ ਜਿਹੜਾ ਰੋਡ ਹੈ ਤਾਂ ਇਧਰ ਜਿਹੜਾ ਹੈਗਾ ਇਹ Talwandi Sabo ਹੈ ਤੇ ਇੱਧਰ Bathinda ਹੈਗਾ। ਤੇ ਬੱਸ ਹੈ ਜਿਹੜੀ ਉਹ Talwandi Sabo ਤੋਂ ਆ ਰਹੀ ਸੀ, ਇਹ ਸਾਈਡ ਤੋਂ ਆ ਰਹੀ ਸੀਗੀ। ਤੇ ਆਜੋ ਥੋੜੀ ਮੇਰੇ ਮਗਰ ਮਗਰ ਆਜੋ ਹਰਮਨ, ਤੇ ਦਿਖਾ ਦਿੰਨੇ ਆਪਾਂ ਸਾਰੀ ਗੱਲਬਾਤ। ਤਾਂ ਬੱਸ ਆ ਜਿਹੜੀ Talwandi Sabo ਕੰਨਿਓ ਆ ਰਹੀ ਸੀ, ਇੱਧਰ Bathinda ਹੈਗਾ ਹਨਾ, ਤੇ ਆ ਕੇ ਇੱਥੋਂ ਕ੍ਰੈਸ਼ ਹੋਈ ਆ। ਇੱਧਰ ਤੁਸੀਂ ਦੇਖੋ ਬੱਸ ਇੱਥੋਂ ਰੇਲਿੰਗ ਨੂੰ ਤੋੜਨ ਲੱਗ ਗਈ। ਉਧਰ ਹਰਮਨ ਉਧਰ ਮਾਰੀ ਮਾੜਾ ਜਿਹਾ। ਬੱਸ ਆ ਜਿਹੜੀ ਉਹ ਰੇਲਿੰਗ ਦੇ ਨਾਲ ਟਕਰਾਈ, ਉੱਥੋਂ ਰੇਲਿੰਗ ਨੂੰ ਤੋੜਦੀ ਹੋਈ ਸਿੱਧੀ ਮਤਲਬ ਨਾਲੇ ਦੇ ਵਿੱਚ ਜਾ ਡਿੱਗੀ ਯਾਰ। ਤੇ ਜਿਹਦੇ ਨਾਲ 7-8 ਲੋਕ ਆ ਜਿਹੜੇ, 7-8 ਦੱਸੀ ਜਾਂਦੇ ਨੇ, ਹੋ ਸਕਦਾ ਵੀ ਜ਼ਿਆਦਾ ਹੋਵੇ। ਪਰਮਾਤਮਾ ਕਰੇ ਵੀ ਕਾਹਨੂੰ ਮਤਲਬ ਉਹਨਾਂ ਨੂੰ ਕਾਹਨੂੰ ਜਿਹੜੇ ਜ਼ਖਮੀ ਨੇ ਸਹੀ ਹੋਣ ਤੇ ਬਹਾਲ ਹੋ ਜਾਣ, ਪਰ 7-8 ਲੋਕਾਂ ਦੀ ਤਾਂ ਮੌਤ ਇਹਦੇ ਵਿੱਚ ਹੋ ਚੁੱਕੀ ਹੈ ਜੀ ਹਨਾ। ਆਜੋ ਆਪਾਂ ਤੁਹਾਨੂੰ ਸਾਰੀ ਅੱਗੇ ਵੀ ਦਿਖਾਉਂਦੇ ਕੀ ਗੱਲਬਾਤ ਹੈ। ਇੱਧਰ ਜਿਹੜਾ ਵੈਲਡਿੰਗ ਦਾ ਕੰਮ ਚੱਲ ਰਿਹਾ ਹੈਗਾ ਤੇ ਆਹ ਤੁਸੀਂ ਦੇਖੋ ਇੱਥੇ ਬੱਸ ਡਿੱਗੀ ਹੈ ਜਮਾ ਸਹੀ ਆ ਕੇ। ਤੇ ਉਹ ਸ਼ੀਟਾਂ ਸ਼ੂਟਾਂ ਬੱਸ ਦੀਆਂ ਫਿਰੀ ਜਾਂਦੀਆਂ ਨੇਗੀਆਂ ਤੇ ਬਾਲਟੀਆਂ ਬੂਲਟੀਆਂ ਜਿਹੜਾ ਬੱਸ ਦੇ ਵਿੱਚ ਸਮਾਨ ਹੁੰਦਾਗਾ, ਪਾਣੀ ਵਾਲਾ ਕੈਂਪਰ ਪਿਆਗਾ। ਬਹੁਤ ਹੀ ਯਾਰ ਮਤਲਬ ਮੰਦਭਾਗੀ ਘਟਨਾ ਹੋਈ ਹੈ ਪੰਜਾਬ ਦੇ ਵਿੱਚ।
ਤੇ ਦੋਸਤੋ, ਜਿਵੇਂ ਇੱਥੇ ਆਪਾਂ ਖੜੇ ਹੈਗੇ, ਜਿਉਂਸੋਂ ਵਾਲੇ ਪਿੰਡ ਖੜੇ ਆ ਜਿੱਥੇ ਘਟਨਾ ਹੋਈ ਆ, ਤੇ ਇੱਥੇ ਵੈਲਡਿੰਗ ਦਾ ਕੰਮ ਚੱਲੀ ਜਾਂਦਾ ਸੀਗਾ, ਨਾਲ ਕੁਝ ਵਰਕਰ ਭਰਾ ਨੇਗੇ, ਇਹਨਾਂ ਤੋਂ ਆਪਾਂ ਜਾਣਾਂਗੇ ਵੀ ਕਿੰਨਾ ਨੁਕਸਾਨ ਹੈ, ਕੀ ਗੱਲਬਾਤ ਹੈ। ਤੇ ਬਾਈ ਕੀ ਹਾਲ ਚਾਲ ਆ?
ਠੀਕ ਹੈ ਬਾਈ।
ਬਾਈ ਕਿੱਥੋਂ ਤੁਸੀਂ?
ਆਪਣੇ ਬਠਿੰਡੇ ਤੋਂ ਹੀ ਹੈ ਜੀ।
ਬਠਿੰਡੇ ਤੋਂ।
ਹਾਂਜੀ, ਸੇਵੀਆਂ ਪਿੰਡ।
ਤੇ ਬਾਈ ਕਿੰਨੇ ਲੋਕਾਂ ਦੀ ਮਤਲਬ ਇਹਦੇ ਵਿੱਚ ਯਾਰ ਜਿਹੜੀ ਹੈਗੀ ਆ ਮੌਤ ਹੋ ਚੁੱਕੀ ਆ?
ਨਹੀਂ, ਕਲੀਅਰ ਤਾਂ ਕੁਛ ਕਹਿ ਨਹੀਂ ਸਕਦੇ ਜੀ, ਉਹ 8 ਜਣੇ ਕਹਿ ਰਹੇ ਜੀ।
8 ਜਣੇ?
ਹਾਂ, ਜਿਹੜੇ ਆਪਣੇ ਵੀਡੀਓ 'ਚ ਦੇਖ ਰਹੇ ਆ, ਦੋ ਲੇਡੀਜ਼ ਕਹਿ ਰਹੇ ਆ, ਇੱਕ ਬੱਚਾ ਕਹਿ ਰਿਹਾ ਜੀ।
ਇੱਕ ਬੱਚਾ?
ਮੇਨ ਜ਼ੀਰੋ, ਹਾਂਜੀ, ਇੱਕ ਬੱਚਾ।
ਆਪਾਂ ਵੀਡੀਓ ਆਈ ਵੀ ਸੀ, ਉਹ ਚ ਦੇਖਦੇ ਸਾਲ ਦਾ ਬੱਚਾ ਹਨਾ?
ਹਾਂ, ਉਹਦੇ ਤੇ ਦੇਖਿਆ। ਹਾਂ, 3 ਸਾਲ ਦਾ ਬੱਚਾ ਜੀ।
ਛੋਟੀ ਜਿਹੀ ਬੱਚੀ ਹੈ ਵਿਚਾਰੀ।
ਛੋਟੀ ਬੱਚੀ ਹੈ ਜੀ।
ਤੇ ਇੱਕ ਲੇਡੀਜ਼ ਆ ਉਹਦੇ ਨਾਲ ਹੀ ਪਈ ਹੈਗੀ ਹਨਾ।
ਹਾਂਜੀ।
ਤੇ ਕਿੱਥੋਂ ਕਿੱਥੋਂ ਦੇ ਸੀਗੇ ਬਈ ਬੰਦੇ, ਕੋਈ ਹੈ ਪਤਾ?
ਨਹੀਂ ਹੈ, ਬੱਸ ਤਾਂ ਵੈਸੇ ਲੋਕਲ ਹੀ ਸੀਗੀ ਜੀ, ਬਠਿੰਡਿਓਂ ਲੈ ਕੇ ਆਪਣੇ Talwandi Sabo ਤੱਕ ਜੀ।
ਅੱਛਾ।
ਐਸ ਏਰੀਏ ਦੇ ਹੋ ਸਕਦਾ ਜੀ।
ਤੇ ਪਤਾ ਲੱਗਿਆ ਬਈ ਗਲਤੀ ਗੁਲਤੀ ਕਿਹਦੀ ਸੀਗੀ?
ਨਹੀਂ, ਗਲਤੀ ਹਾਲੇ ਕੋਈ ਕਲੀਅਰ ਨਹੀਂ ਹੋ ਰਿਹਾ ਜੀ, ਕਿਸ ਤਰ੍ਹਾਂ ਕੀ ਚਾਂਸ ਬਣਿਆ ਕੀ ਨਹੀਂ।
ਅੱਛਾ। ਅੱਛਾ।
ਹਾਂਜੀ ਹਾਂਜੀ।
ਤੇ ਦੇਖਿਆ ਜਾਵੇ ਤਾਂ ਯਾਰ ਬਹੁਤ ਮਾੜੀ ਘਟਨਾ ਹੋਈ ਹੈ ਹਨਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਾੜੀ ਹੋਈ ਹੈ ਜੀ, ਬਹੁਤ ਜ਼ਿਆਦਾ ਜੀ।
ਮਤਲਬ ਜਿਹੜਾ ਇੰਡੀਆ ਦਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ, ਉਹਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਹੈਗਾ ਦੋਸਤੋ ਟਵੀਟ ਕਰਕੇ।
ਹਾਂਜੀ। ਹੂੰ
ਤੇ ਆਜੋ ਆਪਾਂ ਤੁਹਾਨੂੰ ਗਾਹਾਂ ਵੀ ਦਿਖਾ ਦਿੰਦੇ ਹੈਗੇ।
ਹੂੰ।
ਬਹੁਤ ਬਹੁਤ ਧੰਨਵਾਦ ਬਾਈ ਗੱਲ ਕਰਨ ਵਾਸਤੇ।
ਓਕੇ ਬਾਈ, thank you, thank you ਬਾਈ।
ਤੇ ਦੋਸਤੋ ਜਿਵੇਂ ਯਾਰ ਤੁਸੀਂ ਦੇਖ ਰਹੇ ਹੋਵੋਗੇ, ਇਧਰ Bathinda ਰਹਿ ਗਿਆ, ਉਹ ਜਿਹੜੀਆਂ ਗੱਡੀਆਂ ਆ ਰਹੀਆਂ ਇਹ ਬਠਿੰਡੇ ਸਾਈਡ ਤੋਂ ਆ ਰਹੀਆਂ ਹੈਗੀਆਂ। ਤੇ ਉਧਰ ਤੁਸੀਂ ਦਿਖਾ ਦਿਓ ਹਰਮਨ, ਉਧਰ ਕੈਮਰਾ ਮਾਰ ਕੇ, ਇਹ ਜਿਹੜਾ ਇਹ Talwandi Sabo ਏਰੀਆ ਆ ਗਿਆ। ਬੱਸ ਹੈ ਜਿਹੜੀ ਉਹ ਇਧਰੋਂ ਆ ਰਹੀ ਸੀਗੀ, ਇੱਕ ਮਿੰਟ ਰੁਕੀ, ਬੱਸ ਹੈ ਜਿਹੜੀ ਉਹ ਇਧਰੋਂ ਆ ਰਹੀ ਸੀਗੀ, ਉਹ ਸਾਹਮਣੇ ਤੋਂ ਆ ਰਹੀ ਸੀਗੀ ਬੱਸ, ਬੱਸ Talwandi Sabo ਸਾਈਡ ਤੋਂ ਆ ਰਹੀ ਸੀਗੀ। ਬਹੁਤ ਹੀ ਮਾੜੀ ਘਟਨਾ ਹੋਈ ਹੈ ਯਾਰ। ਤੇ ਬੱਸ ਤੁਸੀਂ ਦੋਸਤੋ ਦੇਖੋ ਵੀ ਸਿੱਧੀ ਆ ਕੇ ਉੱਥੇ ਕ੍ਰੈਸ਼ ਹੋਈ ਆ, ਉੱਥੇ ਡਿੱਗੀ ਆ ਕੇ। ਤਾਂ ਬੱਸ ਨੇ ਮਤਲਬ ਆ ਕੇ ਇੱਕਦਮ ਟੇਢੀ ਡਿੱਗ ਗਈ, ਬੱਸ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ, ਸਵਾਰੀਆਂ ਸੀਗੀਆਂ ਜਿਹੜੀਆਂ, ਪਤਾ ਨਹੀਂ ਤਾਂ ਯਾਰ ਮਤਲਬ ਭਾਰ ਆ ਗਿਆ ਉਹਨਾਂ ਤੇ, ਬੰਦਿਆਂ ਦੇ ਭਾਰ ਨਾਲ ਜਵਾਕ ਦੀ ਮੌਤ ਹੋ ਗਈ, ਜਿਹੜੀਆਂ ਸਵਾਰੀਆਂ ਦੀ ਮੌਤ ਹੋਈ ਆ, ਜਾਂ ਡਿੱਗਦੇ ਹੀ ਵਿਚਾਰੇ ਪੂਰੇ ਹੋ ਗਏ ਹਨਾ। ਤੇ ਬਹੁਤ ਮਾੜੀ ਘਟਨਾ ਹੋਈ ਆ ਦੋਸਤੋ। ਤੇ ਜਿਹੜੇ ਮਤਲਬ ਵਿਛੜੀਆਂ ਰੂਹਾਂ ਨੇ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇਵੇ। ਤੇ ਇੰਨੇ ਨਾਲ ਹੀ ਦੋਸਤੋ ਆਪਾਂ ਵੀਡੀਓ ਦਾ ਅੰਤ ਕਰਦੇ ਹਾਂ। ਤੇ ਇਹੋ ਜਿਹੀ ਘਟਨਾ ਕਾਹਨੂੰ ਕਿਤੇ ਹੋਵੇ, ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਈਏ। ਕਈ ਅਫਵਾਹਾਂ ਫੈਲਾਈਆਂ ਜਾ ਰਹੀਆਂ, ਕੋਈ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ ਵੀ ਇੰਨੀਆਂ ਮੌਤਾਂ ਉਨੀਆਂ ਮੌਤਾਂ ਹਨਾ। ਤਾਂ ਉਹਦੇ ਵਾਸਤੇ ਆਪਾਂ ਇੱਥੇ ਗੇੜਾ ਮਾਰਨ ਆਏ ਸੀਗੇ। ਜਸਟ ਇਹ ਵੀਡੀਓ ਨਹੀਂ, ਇਹ ਤੁਹਾਡੇ ਵਾਸਤੇ ਜਾਣਕਾਰੀ ਸੀਗੀ। ਮੈਂ ਕਿਹਾ ਚਲੋ ਪਾ ਦਈਏ, ਚੱਲ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਮਿਲ ਸਕੇ। ਤੇ ਬਹੁਤ ਹੀ ਮਾੜੀ ਘਟਨਾ ਹੋਈ ਆ। ਪੁਲ ਵੀ ਦੇਖਿਆ ਜਾਵੇ, ਪੁਲ ਵੀ ਬਹੁਤ ਤੰਗ ਆ ਯਾਰ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਸ ਪਾਸੇ ਵੀ। ਪੁਲ ਆ ਜਿਹੜਾ ਬਹੁਤ ਜ਼ਿਆਦਾ ਤੰਗ ਆ, ਜੇ ਪੁਲ ਖੁੱਲ੍ਹਾ ਹੁੰਦਾ ਤਾਂ ਇਹ ਘਟਨਾ ਨਹੀਂ ਹੋਣੀ ਸੀਗੀ। ਜਿਹੜਾ ਪੁਲ ਹੈ ਬਹੁਤ ਜ਼ਿਆਦਾ ਤੰਗ ਆ। ਚਲੋ ਦੋਸਤੋ, ਇੰਨੇ ਨਾਲ ਹੀ ਆਪਾਂ ਵੀਡੀਓ ਦਾ ਅੰਤ ਕਰਦੇ ਹਾਂ। ਧੰਨਵਾਦ ਜੀ।